ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਈਟੀਟੀ ਛਿਆਹਠ ਪੈਂਤੀ ਵਾਲੇ ਸਾਥੀਓ, ਅਸੀਂ ਉਨਾਹਠ ਸੌ ਚੁਰਾਨਵੇਂ ਪਰਿਵਾਰ ਵੱਲੋਂ, ਕੇਡਰ ਵੱਲੋਂ ਤੁਹਾਨੂੰ ਇੱਕ ਅਪੀਲ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜੇ ਸਾਡੇ ਭੈਣਾਂ ਤੇ ਭਰਾ ਆਲਰੇਡੀ ਪਹਿਲਾਂ ਛਿਆਹਠ ਪੈਂਤੀ ਦੇ ਵਿੱਚ ਜੌਬ ਕਰ ਰਹੇ ਨੇ, ਪਰ ਉਹਨਾਂ ਨੇ ਇੱਧਰ ਪੇਪਰ ਦਿੱਤਾ ਸੀ ਉਨਾਹਠ ਸੌ ਚੁਰਾਨਵੇਂ ਦਾ, ਉਹ ਮੈਰਿਟ 'ਚ ਆ ਗਏ, ਉਹਨਾਂ ਦੀ ਜਿਹੜੀ ਸਕਰੂਟਨੀ ਹੋਈ ਆ। ਤੇ ਸਾਥੀਓ, ਮੈਂ ਤੁਹਾਡੇ ਅੱਗੇ ਇੱਕ ਹੱਥ ਜੋੜ ਕੇ ਅਪੀਲ ਕਰਦਾ ਉਹਨਾਂ ਸਾਥੀਆਂ ਅੱਗੇ ਜਿਹੜੇ ਛਿਆਹਠ ਪੈਂਤੀ ਵਾਲੇ ਸਾਥੀ ਉਨਾਹਠ ਸੌ ਚੁਰਾਨਵੇਂ ਦੇ ਵਿੱਚ ਸਕਰੂਟਨੀ ਕਰਾ ਕੇ ਗਏ ਆ, ਕਿ ਸਾਥੀਓ ਤੁਸੀਂ ਸਕਰੂਟਨੀ ਕਰਾਤੀ, ਸਟੇਸ਼ਨ ਸੇਮ ਰਹਿਣਗੇ, ਦੋ ਦੋ ਸਾਲ ਤੁਹਾਨੂੰ ਲੱਗਿਆਂ ਨੂੰ ਹੋ ਗਏ ਸਾਲ ਸਾਲ, ਤੇ ਪ੍ਰੋਬੇਸ਼ਨਲ ਪੀਰੀਅਡ ਲਗਭਗ ਤੁਹਾਡਾ ਖਤਮ ਹੋਣ ਵਾਲਾ ਤੇ ਸਾਡਾ ਹਜੇ ਸ਼ੁਰੂ ਵੀ ਨਹੀਂ ਹੋਇਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਥੀਓ, ਜੇ ਤੁਸੀਂ ਅੱਗੇ ਸਕਰੂਟਨੀ ਕਰਾਈ ਆ ਤੇ ਹੁਣ ਤੁਸੀਂ ਫੀਸ ਭਰੋਗੇ, ਪੇਪਰ ਦਿਓਗੇ, ਤੁਸੀਂ ਇੱਧਰ ਨਾ ਵੀ ਜੁਆਇਨ ਕੀਤਾ ਤਾਂ ਉਹਦਾ ਨੁਕਸਾਨ ਸਾਡੇ ਕੇਡਰ ਨੂੰ ਬਹੁਤ ਹੋਣਾ। ਉਹ ਡਾਟਾ ਸਾਨੂੰ ਸਾਲ ਬਾਅਦ ਮਿਲਣਾ ਨਾਟ ਜੁਆਇਨਿੰਗ ਡਾਟੇ ਦੇ ਵਿੱਚ। ਪਰ ਜੇ ਤੁਸੀਂ ਅੱਜ ਫੀਸ ਹੀ ਨਾ ਭਰੋ ਪੇਪਰ ਦੀ ਤਾਂ ਤੁਹਾਡਾ ਰੋਲ ਨੰਬਰ ਹੀ ਨਹੀਂ ਆਉਣਾ, ਤੁਸੀਂ ਪੇਪਰ ਹੀ ਨਾ ਦਿਓ ਤਾਂ ਤੁਹਾਨੂੰ ਜਿਹੜਾ ਆਲਰੇਡੀ ਉਹ ਭਰਤੀ ਚੋਂ ਜਿਹੜਾ ਬਾਹਰ ਕੱਢ ਦਿੱਤਾ ਜਾਏਗਾ, ਤੇ ਜਿਹਦਾ ਸਿੱਧਾ ਸਿੱਧਾ ਫਾਇਦਾ ਸਾਡੇ ਉਨਾਹਠ ਸੌ ਚੁਰਾਨਵੇਂ ਸਾਥੀਆਂ ਨੂੰ ਹੋਊਗਾ। ਚਾਰ ਸਾਥੀ ਵੱਧ ਲੱਗ ਜਾਣਗੇ, ਕਿਸੇ ਦੇ ਘਰ ਰੁਜ਼ਗਾਰ ਆ ਜਾਊਗਾ। ਸਾਨੂੰ ਵੀ ਪਤਾ ਕਿ ਰੁਜ਼ਗਾਰ ਲਈ ਕੀ ਕੀ ਕੁਛ ਕਰਨਾ ਪੈਂਦਾ ਤੇ ਕੀ ਕੀ ਕੁਛ ਕਰ ਰਹੇ ਆ ਜਾਂ ਅੱਗੇ ਕਰਨਾ ਪੈ ਸਕਦਾ। ਪਰ ਸਾਥੀਓ, ਤੁਸੀਂ ਆਲਰੇਡੀ ਜੌਬ ਦੇ ਵਿੱਚ ਹੋ ਤੇ ਅਸੀਂ ਹਜੇ ਲੱਗਣਾ। ਸੋ ਤੁਸੀਂ ਕਿਰਪਾ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ, ਮੇਰੀ ਤੇ ਉਨਾਹਠ ਸੌ ਚੁਰਾਨਵੇਂ ਕੇਡਰ ਦੀ ਨਿਮਰਤਾ ਸਹਿਤ ਕਿ ਤੁਸੀਂ ਸਾਥੀਓ ਫੀਸ ਨਾ ਭਰੋ ਤਾਂ ਜੋ ਸਾਡੇ ਚਾਰ ਸਾਥੀ ਵੱਧ ਲੱਗ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।